ਅੱਜ ਕੱਲ੍ਹ ਤਾਂ ਮੁੰਡਿਆਂ ਨਾਲ ਵੀ ਬਹੁਤ ਕੁਝ ਹੋ ਰਿਹਾ ਆ। ਕੁੜੀਆਂ ਉਹ ਫੈਮਿਨਿਸਟ ਵਾਲਾ ਕਰਕੇ, ਮਤਲਬ ਉਹਦੇ ਆੜ ਦੇ ਵਿੱਚ ਬਹੁਤ ਕੁਝ ਕਰੀ ਜਾਂਦੀਆਂ ਆ। ਕਈ ਦੇਖੀਦੇ ਆ ਵਿਚਾਰੇ ਚੰਗੇ ਭਲੇ ਮੁੰਡੇ, ਚੰਗੀਆਂ ਭਲੀਆਂ ਸੱਸਾਂ, ਕੁੜੀਆਂ ਉਹਨਾਂ ਤੇ ਕੀ ਕੁਛ ਕਰੀ ਜਾਂਦੀਆਂ। ਕਿੰਨੇ ਕੇਸਿਸ ਇਦਾਂ ਦੇ ਆ ਰਹੇ ਆ ਤੇ ਉਹ ਵੀ ਸਾਡੇ ਕੁੜੀਆਂ ਲਈ ਬਹੁਤ ਸ਼ਰਮ ਦੀ ਗੱਲ ਆ। ਬੀਇੰਗ ਅ ਗਰਲ ਮੈਨੂੰ ਉਹ ਚੀਜ਼ਾਂ ਸ਼ਰਮਨਾਕ ਲੱਗਦੀਆਂ, ਹਾਂ, ਕਿਉਂਕਿ ਜਿਹਦੇ ਨਾਲ ਰੀਅਲ ਦੇ ਵਿੱਚ ਵੀ ਹੁੰਦਾ ਨਾ, ਫਿਰ ਉਹਨੂੰ ਲੋਕ ਰੀਅਲ ਵਾਲਾ ਵੀ ਨਹੀਂ ਮੰਨਦੇ। ਉਹਨੂੰ ਵੀ ਕਹਿੰਦੇ ਆ, ਇਹ ਵੀ ਹਾਂ, ਉੱਤੇ ਵੀ ਯਕੀਨ ਨਹੀਂ ਕਰਦੇ।
ਉਹਦੇ ਤੇ ਵੀ ਨਹੀਂ ਯਕੀਨ ਕਰਦੇ।
ਫਿਰ ਉਹ ਚੀਜ਼ਾਂ ਗਲਤ ਆ। ਮੁੰਡੇ ਕੁੜੀਆਂ ਫਿਜ਼ੀਕਲੀ, ਦੇਖੋ ਮੈਂ ਤੁਹਾਨੂੰ ਕੀ ਕਿਹਾ, ਆਪਾਂ ਇਮੋਸ਼ਨਲੀ ਥੋੜੀਆਂ ਮੁੰਡਿਆਂ ਨਾਲੋਂ ਉੱਦਾਂ ਸਟਰੋਂਗ ਆ, ਪਰ ਇਮੋਸ਼ਨਲੀ ਅਸੀਂ ਥੋੜੀਆਂ ਜਿਹੀਆਂ ਸਾਡੇ ਜ਼ਿਆਦਾ, ਅਸੀਂ ਜ਼ਿਆਦਾ ਸਮਝ ਮੁੰਡੇ ਇੰਨੇ ਇਮੋਸ਼ਨਲੀ ਕਨੈਕਟ ਨਹੀਂ ਕਰ ਪਾਉਂਦੇ ਜਿੰਨੇ ਕੁੜੀਆਂ ਕਰ ਪਾਉਂਦੀਆਂ।
ਸਟਰੋਂਗ ਆ। ਵੀ ਇਮੋਸ਼ਨ ਸਾਡੇ ਜ਼ਿਆਦਾ, ਅਸੀਂ ਸਮਝ ਸਕਦੇ ਉਹਨਾਂ ਚੀਜ਼ਾਂ ਨੂੰ, ਹੈ ਨਾ? ਹੂੰ ਹੂੰ
ਫਿਰ ਅਸੀਂ ਹਰ ਚੀਜ਼ 'ਚ ਨਹੀਂ ਕਹਿ ਸਕਦੇ ਕਿ ਮੁੰਡੇ ਕੁੜੀਆਂ ਬਰਾਬਰ ਆ। ਅਸੀਂ ਇਮੋਸ਼ਨਲ ਜ਼ਿਆਦਾ ਹੁੰਦੀਆਂ, ਸਾਨੂੰ ਫਿਰ ਐਦਾਂ ਕਿਉਂ ਨਹੀਂ ਕਹਿੰਦੇ ਕਿ ਮੁੰਡੇ ਨੂੰ ਜ਼ਿਆਦਾ ਪੈਂਪਰਿੰਗ ਦੀ ਜ਼ਰੂਰਤ ਹੁੰਦੀ ਹੈ, ਕੁੜੀਆਂ ਨੂੰ ਜ਼ਿਆਦਾ ਲੋੜ ਹੁੰਦੀ ਹੈ ਨਾ ਸਾਨੂੰ। ਅਸੀਂ ਨਿੱਕੀ ਨਿੱਕੀ ਚੀਜ਼ ਦੇ ਉੱਤੇ ਸਾਨੂੰ ਪੈਂਪਰ ਕਰੇ ਕੋਈ, ਸਾਨੂੰ ਪ੍ਰੇਜ਼ ਕਰੇ, ਉਹ ਇਸੇ ਕਰਕੇ ਹੁੰਦਾ ਕਿ ਯਾਰ ਅਸੀਂ ਬਹੁਤ ਨਾਜ਼ੁਕ ਕਲੀਆਂ ਹੁੰਦੀਆਂ ਆ। ਉੱਦਾਂ ਅਸੀਂ ਬਹੁਤ ਬੋਲਡ ਹੁੰਦੀਆਂ, ਜਿੱਥੇ ਗਲਤ ਹੁੰਦਾ ਅਸੀਂ ਜਮਾਂ ਖੜ ਜਾਂਦੀਆਂ ਆ, ਹਨਾ? ਪਰ ਜਿੱਥੇ ਇਮੋਸ਼ਨਸ ਦੀ ਗੱਲ ਆ ਜਾਂਦੀ ਆ, ਘਰ ਦੀ ਗੱਲ ਆ ਜਾਂਦੀ ਆ, ਰਿਸ਼ਤਿਆਂ ਦੀ ਗੱਲ ਆ ਜਾਂਦੀ ਆ, ਉਹ ਮਨੋਂ ਹੀ ਸਾਡੇ ਮਤਲਬ ਅੰਦਰੋਂ ਹੀ ਸਾਡੇ ਅੰਦਰ ਇੱਕ ਚੀਜ਼ ਇਮੋਸ਼ਨਲੀ ਹੁੰਦਾ ਕਿ ਅਸੀਂ ਬਹੁਤ ਛੇਤੀ ਕਨੈਕਟ ਕਰਦੇ ਹਾਂ, ਔਰ ਫਿਜ਼ੀਕਲੀ ਮੁੰਡੇ ਸਾਡੇ ਨਾਲੋਂ ਕਿਤੇ ਨਾ ਕਿਤੇ ਜ਼ਿਆਦਾ ਸਟਰੋਂਗ ਆ, ਔਰ ਇਹ ਵੀ ਸਾਨੂੰ ਮੰਨਣਾ ਪਊਗਾ।
ਮੰਨਣਾ ਪੈਣਾ, ਹੈ ਨਾ?
ਮੰਨਣਾ ਪੈਣਾ। ਐਂਡ ਜੇ ਤੁਸੀਂ ਇਕੁਐਲਿਟੀ, ਬਾਕੀ ਹਰ ਚੀਜ਼ਾਂ ਦੇ ਵਿੱਚ ਇਕੁਅਲ ਆ ਯਾਰ, ਪੜ੍ਹੀਆਂ ਜ਼ਿਆਦਾ ਆ, ਸਿਆਣੀਆਂ ਵੱਧ ਆ, ਘਰ ਜ਼ਿਆਦਾ ਵਧੀਆ ਤਰੀਕੇ ਨਾਲ ਮੁੰਡਿਆਂ ਨਾਲੋਂ ਸਾਂਭਦੀਆਂ, ਨਿਆਣੇ ਵਧੀਆ ਸਾਂਭਦੀਆਂ ਆ, ਹਨਾ?
ਵਧੀਆ ਸਾਂਭ ਸਕਦੀਆਂ।
ਸਾਰੇ ਘਰ ਨੂੰ ਬੰਨਣ ਵਾਲੀ ਇੱਕ ਔਰਤ ਹੀ ਹੁੰਦੀ ਆ ਹਰ ਚੀਜ਼ ਦੇ ਵਿੱਚ। ਔਰ ਮੁੰਡੇ ਵੀ ਅੱਜ ਕੱਲ੍ਹ ਕੁੜੀਆਂ ਦੀ ਬਹੁਤ ਜ਼ਿਆਦਾ ਰਿਸਪੈਕਟ ਕਰਨ ਲੱਗ ਗਏ ਆ, ਜੇ ਆਪਾਂ ਪਹਿਲਾਂ ਨਾਲੋਂ ਦੇਖੀਏ। ਔਰ ਮੁੰਡੇ ਵੀ ਇਹ ਚੀਜ਼ ਨੂੰ ਸਿਆਣੇ ਆ, ਸਭ ਸਮਝਦੇ ਆ। ਮੇਰੀ ਤਾਂ ਮੰਮੀ ਕਹਿ ਦਿੰਦੀ ਆ, ਕਹਿੰਦੀ ਅੱਜ ਕੱਲ੍ਹ ਦੇ ਮੁੰਡੇ ਬਹੁਤ ਸਿਆਣੇ ਆ, ਜੇ ਅਸੀਂ ਪਿਛਲੇ ਟਾਈਮਾਂ ਦੇ ਵਿੱਚ ਦੇਖੀਏ ਵੀ ਆਪਦੀ ਲਾਈਫ ਪਾਰਟਨਰ ਨੂੰ ਬਹੁਤ ਚੰਗੀ ਤਰ੍ਹਾਂ ਨਾਲ ਅੰਡਰਸਟੈਂਡ ਕਰਦੇ ਆ।
ਮਤਲਬ ਸੋਸ਼ਲ ਮੀਡੀਆ ਤੇ ਵੀ ਅਸੀਂ ਦੇਖਦੇ ਹਾਂ ਇਹ ਚੀਜ਼, ਹੈ ਨਾ, ਫੈਮਿਨਿਜ਼ਮ ਦੇ ਨਾਮ ਤੇ ਕੀ ਕੁਝ ਹੋ ਰਿਹਾ, ਹੈ ਨਾ?
ਹੂੰ ਹੂੰ ਟਰੂ।
ਤੇ ਫੈਮਿਲੀ, ਮਤਲਬ ਅਗਰ ਤੁਸੀਂ ਕੁਝ ਦੇਖ ਰਹੇ ਹੋ ਫੈਮਿਲੀ ਦੇ ਨਾਲ ਬੈਠ ਕੇ ਤਾਂ ਦੇਖ ਹੀ ਨਹੀਂ ਸਕਦੇ, ਤੁਹਾਨੂੰ ਨਹੀਂ ਪਤਾ ਕਦੋਂ ਕੀ ਸਾਹਮਣੇ ਆ ਜਾਣਾ ਤੁਹਾਡੇ ਸਕਰੋਲ ਕਰਦੇ ਟਾਈਮ।
ਬਿਲਕੁਲ। ਹੂੰ
ਤੇ ਇੱਕ ਮੈਂ, ਹੈ ਨਾ, ਤੁਹਾਨੂੰ ਵੀਡੀਓ ਦਿਖਾਉਂਗੀ, ਕਰਨ, ਦਿਖਾਈਓ ਇਹਨਾਂ ਨੂੰ, ਨਵਾਜ਼ੁਦੀਨ ਸਿੱਦੀਕੀ ਦੀ। ਆਮ ਭਾਸ਼ਾ ਵਿੱਚ ਮਤਲਬ ਲੋਕੀ ਇਹ ਕਹਿ ਦਿੰਦੇ ਨੇ ਕਿ ਓਕੇ, ਦਿਖਾ ਦਿਓ ਇੱਕ ਵਾਰੀ।
ਹੂੰ
स्टार लोग जाके डांस करते हैं। लोग बोलते हैं कि स्टार लोग जाके डांस करते हैं पार्टीज में, ये वो वेडिंग में, तो क्या हुआ करते हैं?
ਹੂੰ।
तो वही तो प्रोफेशन है उनका, भांडी तो है हम। इसमें क्या प्रॉब्लम है?
पहले क्या होता था, जब नौटंकी वगैरह होती थी ना सिनेमा से पहले, तो इन लोगों को, भांड लोगों को ना शहर से बाहर रखा जाता था टेंट में कि आओ, शो करो और चले जाओ, शहर में सोसाइटी में आने की जरूरत नहीं है आपको। तो ये होता था। क्यों नहीं रखते थे उनको सोसाइटी के बीच में? आजाद ख्याल के लोग हैं, फ्री बहुत ज्यादा वो है, उन पे उनका कोई द्रव्यमान होता नहीं है टाइप में भांड लोगों का ये एक ही, तो इसलिए सोसाइटी के बाहर रखते थे। अभी क्या हो गया कि पैसा सा आ गया, अच्छे कपड़े पहन लिए, ये वो, एक अच्छी खासी लैंग्वेज में बात कर लिए, तो वो प्रॉब्लम उनके साथ हो गई एक्टरों को जिनको भांड बोला जाता था, वो ये हो गया कि सोसाइटी में भी रहना चाहते हैं, है ना, और वो डांस, ये भांडगिरी भी चलती रहती है उनकी। तो जब उनको कोई बोलता है ऐसे तो उनको दुख होता है, बट प्रोफेशन तो यही था ना।
ਹਾਂ, ਇਹ ਚੀਜ਼।
ਮਤਲਬ ਆਮ ਭਾਸ਼ਾ ਵਿੱਚ ਲੋਕੀ ਕਲਾਕਾਰਾਂ ਨੂੰ ਝੱਟ ਹੀ ਭੰਡ ਕਹਿ ਦਿੰਦੇ ਜਾਂ ਕਹਿ ਦੋਗੇ ਕਿ ਇਹ ਤਾਂ ਕੰਜਰ ਪਾ ਆ। ਨਵਾਜ਼ੁਦੀਨ ਸਿੱਦੀਕੀ ਵਰਗਾ ਇੱਕ ਵੱਡਾ ਆਰਟਿਸਟ, ਉਹਨਾਂ ਦਾ ਬਿਆਨ ਆਇਆ ਕਿ ਜਿਹੜੇ ਕਲਾਕਾਰ ਆ ਉਹ ਭੰਡ ਹੀ ਹੁੰਦੇ ਆ। ਉਹਦੇ ਉੱਤੇ ਤੁਹਾਡਾ ਕੀ ਟੇਕ ਆ? ਇਹ ਵੀਡੀਓ ਵੀ ਤੁਹਾਨੂੰ ਮੈਂ ਹੁਣੇ ਦਿਖਾਈ ਹੈ ਨਾ, ਤੇ ਤੁਹਾਨੂੰ ਕੀ ਇਹਦੇ ਉੱਤੇ ਤੁਹਾਡਾ ਕੀ ਰਿਐਕਸ਼ਨ ਹੈ?
ਸੀ, ਬਾਲੀਵੁੱਡ ਦੇ ਵਿੱਚ ਤਾਂ ਜਾ ਕੇ ਉਹ ਡਾਂਸ ਵਾਂਸ ਕਰਦੇ ਆ, ਹਨਾ, ਜਿੱਦਾਂ ਸਟੇਜ ਪਰਫਾਰਮੈਂਸ ਦੇ ਉੱਤੇ। ਹਜੇ ਸਿੰਗਰਸ ਸਾਡੀ ਇੰਡਸਟਰੀ ਦੇ ਵਿੱਚ ਤਾਂ ਇਦਾਂ ਹਜੇ ਤੱਕ ਨਹੀਂ ਸ਼ੁਰੂ ਹੋਇਆ। ਤੇ ਮੈਨੂੰ ਲੱਗਦਾ ਨਹੀਂ ਜੇ ਹੋਊਗਾ ਵੀ ਤੇ ਇਕੱਲਾ ਡਾਂਸ ਮੈਂ ਤਾਂ ਨਹੀਂ ਕਰੂੰਗੀ। ਠੀਕ ਆ, ਔਰ ਉਹ ਬਹੁਤ ਮੰਜੇ ਹੋਏ ਆਰਟਿਸਟ ਆ, ਤਾਂ ਉਹਨਾਂ ਦੀ ਸਟੇਟਮੈਂਟ ਉਹਨਾਂ ਨੂੰ ਸਹੀ ਲੱਗ ਰਹੀ ਆ, that's fine, totally fine. ਮੈਨੂੰ ਵੀ ਤਾਂ ਜਦੋਂ ਇਸ ਲਾਈਨ ਦੇ ਵਿੱਚ ਆਈ ਸੀ, ਮੇਰੇ ਨਾਲ ਮੇਰੇ ਰਿਸ਼ਤੇਦਾਰ 3 ਸਾਲ ਨਹੀਂ ਬੋਲੇ। ਚੰਗੀ ਭਲੀ ਸੌਫਟਵੇਅਰ ਇੰਜੀਨੀਅਰਿੰਗ ਕੀਤੀ ਆ, ਵਧੀਆ ਸਾਰਾ ਕੁਝ ਚੱਲ ਰਿਹਾ ਸੀਗਾ, ਇਹਨੂੰ ਕੀ ਆਫਤ ਆਈ ਸੀਗੀ ਆਹ ਕੰਜਰਖਾਨਾ ਕਰਨ ਦੀ? ਵੀ ਇਹ ਕਿਉਂਕਿ ਕਹਿ ਦਿੰਦੇ ਆ, ਕਹਿ ਦਿੰਦੇ ਆ ਕਿ ਇਸ ਲਾਈਨ ਦੇ ਵਿੱਚ ਆਉਣ ਦੀ ਕੀ ਆਫਤ ਆਈ ਸੀ।
ਐਂ ਕਹਿ ਦਿੰਦੇ ਆ।
ਤੇ ਹੁਣ ਜਿੱਦਾਂ ਦੇਖਦੇ ਆ, ਮਿਲਦੇ ਆ, ਤਾਂ ਮੈਂ ਕਹਿੰਦੀ ਹੁੰਦੀ ਆ, ਯਾਰ, ਇੱਕ ਨਾ ਜਿਹੜੀ ਤੁਹਾਡੀ ਜ਼ਿੰਦਗੀ ਦੀ ਪਿਛਲੀ ਸਟੋਰੀ ਹੁੰਦੀ ਆ, ਉਹ ਕਿਸੇ ਨੂੰ ਨਹੀਂ ਪਤਾ ਹੁੰਦੀ, ਤੁਹਾਡੀ ਕੀ ਚੱਲ ਰਹੀ ਹੈ, ਕੀ ਨਹੀਂ ਚੱਲ ਰਹੀ ਸੀ। ਮੈਂ ਸਿਵਲ ਸਰਵਿਸਿਜ਼ ਲਈ ਪ੍ਰਿਪੇਅਰ ਕਰ ਰਹੀ ਸੀ, ਹਨਾ। ਮੇਰੇ ਦੋ ਬ੍ਰਦਰਸ ਆ, ਇੱਕ ਵੱਡਾ, ਇੱਕ ਛੋਟਾ। ਵੱਡਾ ਮੇਰਾ ਹੋਸਟਲ ਦੇ ਵਿੱਚ ਪੜ੍ਹਦਾ ਸੀਗਾ, ਛੋਟਾ ਮੇਰੇ ਤੋਂ 2 ਸਾਲ ਛੋਟਾ, 2-2.5 ਸਾਲ। ਤੇ ਮੇਰੀ ਮੈਰਿਜ ਲਈ ਮੇਰੀ ਫੈਮਿਲੀ ਨੇ ਜਦੋਂ ਮੈਂ ਫਸਟ ਈਅਰ ਦੇ ਵਿੱਚ ਸੀ, ਉਦੋਂ ਹੀ ਪਲਾਨ ਕਰਨਾ ਸ਼ੁਰੂ ਕਰਤਾ ਸੀਗਾ। ਤੇ ਹੁਣ ਮੈਂ ਇੱਥੇ ਜੇ ਦੱਸੂੰਗੀ ਬਹੁਤ ਲੰਬਾ ਹੋ ਜਾਊਗਾ। ਮੈਂ ਬਹੁਤ ਵਾਰੀ ਦੱਸਿਆ ਕਿ ਫਸਟ ਈਅਰ 'ਚ ਹੀ ਮੈਨੂੰ ਰਿਸ਼ਤੇ ਰੁਸ਼ਤੇ ਆਉਣ ਲੱਗ ਗਏ ਸੀ ਤੇ ਘਰਦਿਆਂ ਨੂੰ ਸੀ ਵੀ ਵਧੀਆ ਫੈਮਿਲੀ ਦਾ ਰਿਸ਼ਤਾ ਹੈ, ਆਪਾਂ ਕਰ ਦਈਏ ਇਹਦਾ ਵਿਆਹ। ਸੋ ਮੈਂ ਬੜੀ ਕਲੀਅਰ ਸੀ ਕਿ ਉਸ ਤੋਂ ਬਾਅਦ ਜਦੋਂ ਮੈਂ ਡਿਗਰੀ ਤੋਂ ਬਾਅਦ ਮੈਂ ਜਦੋਂ ਕਰ ਰਹੀ ਸੀਗੀ ਨਾਲ ਨਾਲ ਸਿਵਲ ਸਰਵਿਸਿਜ਼, ਮੈਂ ਪਟਿਆਲੇ ਯੂਨੀਵਰਸਿਟੀ ਦੇ ਵਿੱਚ ਜਾਂਦੀ ਸੀ, ਵੀਕਐਂਡ ਦੀਆਂ ਕਲਾਸਿਸ ਹੁੰਦੀਆਂ ਸੀ। ਮੈਂ ਉਹ ਵੀ ਨਹੀਂ ਚੰਗੀ ਤਰ੍ਹਾਂ ਲਾ ਪਾਉਂਦੀ ਸੀ ਕਿਉਂਕਿ ਮੈਂ ਪੜ੍ਹਦੀ ਵੀ ਸੀ, ਨਾਲ ਬੱਚੇ ਵੀ ਪੜ੍ਹਾਉਂਦੀ ਸੀਗੀ, ਨਾਲ ਇਹ ਵੀ ਪ੍ਰੈਪਰੇਸ਼ਨ ਕਰਨੀ, ਹੋ ਨਹੀਂ ਪਾਉਂਦਾ ਸੀਗਾ ਨਾ। ਥੋੜ੍ਹੇ ਜਿਹੇ ਦਿਨ ਕਲਾਸਾਂ ਲਾਈਆਂ, ਫਿਰ ਮੇਰਾ ਸੀਗਾ ਯਾਰ ਮੈਂ ਕੋਟਾ ਜਾ ਕੇ, ਸਾਰਿਆਂ ਨੂੰ ਹੁੰਦਾ ਨਾ ਵੀ ਕੋਚਿੰਗ ਲੈਣੀ ਆ ਜਾਂ ਫਿਰ ਕਿਸੇ ਵਧੀਆ ਸੈਂਟਰ ਦੇ ਵਿੱਚ, ਪਰ ਇਹ ਵੀ ਹੁੰਦਾ ਸੀ ਕਿ ਮੈਂ ਆਪਦੇ ਫਾਦਰ ਸਾਹਿਬ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੀ ਹੋਈ ਆ। ਜੇ ਮੈਂ ਚਲੀ ਗਈ ਤੇ ਪਿੱਛੇ ਭਰਾਵਾਂ ਦੀ ਪੜ੍ਹਾਈ, ਮੇਰੀ ਪੜ੍ਹਾਈ, ਫਿਰ ਘਰਦਿਆਂ ਨੂੰ ਫਾਈਨੈਂਸ਼ੀਅਲ ਸਪੋਰਟ ਜਿਹੜੀ ਕਰ ਰਹੀ ਹਾਂ, ਉਹ ਸਾਰੀ ਨਿਖੜ ਨਿਖੜਾ ਜਾਊਗੀ, ਕਿਉਂਕਿ ਮੇਰੇ ਫਾਦਰ ਸਾਹਿਬ ਤਾਂ ਮੇਰੇ ਤੇ ਹੀ ਪੈਸਾ ਲਾਉਣ ਜੋਗੇ ਰਹਿ ਜਾਣਗੇ ਫਿਰ, ਹਨਾ, ਮੇਰੇ ਭਰਾਵਾਂ ਤੇ ਨਹੀਂ।
ਹੂੰ ਹੂੰ
ਵੀ ਜੇ ਮੈਂ ਰਿਸ਼ਤਾ ਨਹੀਂ ਕਰਾ ਰਹੀ ਤਾਂ ਮੈਂ ਇਹੀ ਸੋਚ ਕੇ ਨਹੀਂ ਕਰਾ ਰਹੀ ਕਿ ਮੈਂ ਆਪਦੇ ਪੈਰਾਂ ਤੇ ਖੜੀ ਹੋਣਾ ਆ ਤੇ ਮੈਂ ਉਸ ਤੋਂ ਬਾਅਦ ਆਪਣਾ ਕੁਛ, ਹਨਾ, ਆਪਦੀ ਫੈਮਿਲੀ ਦਾ ਦੇਖ ਕੇ ਫਿਰ ਮੈਂ ਆਪਦਾ ਦੇਖਣਾ ਆ। ਤੇ ਉਸ ਟਾਈਮ ਨਾ ਮੇਰੇ ਨਾਲ 3 ਸਾਲ ਸਾਡੇ ਰਿਸ਼ਤੇਦਾਰ ਨਹੀਂ ਬੋਲੇ ਕਿ ਇਹਨੇ ਉੱਥੇ ਮੈਂ ਮੁੰਡੇ ਵਾਲਿਆਂ ਨੂੰ ਕਹਿ ਤਾ, ਹਜੇ ਮੈਂ ਕਦੀ ਵਾਜਾ ਵੀ ਨਹੀਂ ਚੱਕਿਆ ਸੀਗਾ, ਮੈਂ ਗੁਰਦੁਆਰਾ ਸਾਹਿਬ ਦੇ ਵਿੱਚ ਸੀਗੀ। ਜਦੋਂ ਮੁੰਡੇ ਵਾਲੇ ਦੇਖਣ ਆਏ, ਮੈਨੂੰ ਨਹੀਂ ਦੱਸਿਆ ਸੀਗਾ ਕਿ ਮੈਨੂੰ ਦੇਖਣ ਆਉਣਾ, ਗੁਰੂ ਘਰ ਦੇ ਵਿੱਚ ਸੀ। ਹੁਣ ਦੇਖੋ, ਇੱਕ ਬੱਚਾ ਪੜ੍ਹ ਰਿਹਾ, ਉਹਦੀ ਮੈਂਟੈਲਿਟੀ ਕੀ ਹੋਊਗੀ? 19-20 ਸਾਲ ਦੇ ਬੱਚੇ ਦੀ ਕੀ ਮੈਂਟੈਲਿਟੀ ਹੋਊਗੀ? ਫਸਟ ਸੈਕਿੰਡ ਈਅਰ ਦੇ ਬੱਚੇ ਨੂੰ ਕੁਝ ਪਤਾ ਨਹੀਂ ਹੁੰਦਾ ਦੁਨੀਆਦਾਰੀ ਦਾ, ਹਨਾ। ਤੇ ਮੇਰੇ ਘਰ ਦੇ ਮੈਨੂੰ ਲੈ ਗਏ ਗੁਰਦੁਆਰਾ ਸਾਹਿਬ ਮੱਥਾ ਟੇਕਣ ਜਾਣਾ, ਉਧਰੋਂ ਮੁੰਡੇ ਦੀ ਸਾਰੀ ਫੈਮਿਲੀ ਆਈ ਹੋਈ ਸੀਗੀ। ਮੈਂ ਕੰਬਾਂ ਜਦੋਂ ਦੇਖ ਰਹੇ ਹਾਂ ਨਾ, ਉਹਨਾਂ ਨੂੰ 15 ਦਿਨ ਦੇ ਵਿੱਚ ਵਿਆਹ ਚਾਹੀਦਾ ਸੀਗਾ। ਤੇ ਮੇਰੀ ਫੈਮਿਲੀ ਟੋਟਲੀ ਰੈਡੀ ਹੋ ਗਈ ਐਂਡ ਮੈਨੂੰ ਜਦੋਂ ਦਿਖਾਇਆ ਤੇ ਨਾ ਮੈਂ ਹਾਂ ਕਰਨ ਜੋਗੀ, ਨਾ ਮੈਂ ਨਾ ਕਰਨ ਜੋਗੀ, ਹਨਾ। ਫਿਰ ਉਹ ਜਦੋਂ ਤੁਹਾਨੂੰ ਥੋੜੇ ਟਾਈਮ ਲਈ ਗੱਲਾਂ ਕਰਨ ਲਈ ਉਹਨਾਂ ਨੇ ਰੂਮ ਰਾਮ ਜੋ ਵੀ ਗੁਰੂ ਘਰ ਦੇ ਵਿੱਚ ਆਪਣੇ, ਹਨਾ, ਬੁੱਕ ਕੀਤਾ ਹੁੰਦਾ ਆ ਇੱਕ ਦੂਜੇ ਨੂੰ ਦੇਖਣ ਲਈ, ਤੇ ਉਹਨਾਂ ਦੇ ਭਾਬੀ ਬੈਠੇ, ਮੇਰੇ ਮਾਸੀ ਮੇਰੇ ਨਾਲ ਬੈਠੇ। ਮੈਂ ਉਹਨਾਂ ਨੂੰ ਕਿਹਾ ਕਿ ਮੈਂ ਨਾ ਸਿੰਗਰ ਬਣਨਾ ਚਾਹੁੰਦੀ ਹਾਂ, ਹਾਲਾਂਕਿ ਮੇਰੇ ਕੋਈ ਵੀ ਉਸ ਟਾਈਮ ਮਾਈਂਡ ਦੇ ਵਿੱਚ ਨਹੀਂ ਸੀਗਾ ਕਿ ਮੈਂ ਬਣ ਵੀ ਜਾਊਂਗੀ। ਪੜ੍ਹ ਰਹੀ ਸੀਗੀ ਉਸ ਟਾਈਮ ਤਾਂ ਨਾਲ ਨਾਲ, ਤੇ ਵੀ ਮੈਂ ਬਣ ਵੀ ਜਾਊਂਗੀ ਸਿੰਗਰ। ਮੈਂ ਉਹ ਗੁਰਦੁਆਰਾ ਸਾਹਿਬ ਨਾ, ਗੁਰਦੁਆਰੇ ਸਾਹਿਬ ਕਹਿ ਕੇ ਆਈ ਸੀ, ਹੇ ਸੱਚੇ ਪਾਤਸ਼ਾਹ, ਮੈਂ ਨਹੀਂ ਕਰਾਉਣਾ, ਮੈਂ ਜਦੋਂ ਜ਼ਿੰਦਗੀ ਦੇ ਵਿੱਚ ਕੁਝ ਬਣ ਗਈ ਨਾ, ਮੈਂ ਫੇਰ ਕਰਾਉਣਾ, ਵੀ ਆਹ ਮੋੜ ਤੇ ਕਿ ਕਿਉਂਕਿ ਉਹ ਬਹੁਤ ਤਗੜੀ ਫੈਮਿਲੀ ਸੀਗੀ। ਮੈਨੂੰ ਸੀ ਕਿ ਯਾਰ ਮੇਰਾ ਪਿਓ ਵਿਚਾਰਾ ਕਰਜ਼ੇ ਥੱਲੇ ਆ ਜਾਊਗਾ ਇਹਨਾਂ ਨਾਲ ਵਿਆਹ ਕਰਕੇ। ਹਾਲਾਂਕਿ ਉਹਨਾਂ ਨੂੰ ਕੁਝ ਨਹੀਂ ਚਾਹੀਦਾ ਸੀ, ਪਰ ਆਪਦੇ ਮਨ ਦੇ ਵਿੱਚ ਸੀਗਾ ਕਿ ਆਪਦੇ ਭਰਾ ਨਹੀਂ ਪੜ੍ਹਾ ਪਾਉਂਗੀ ਨਾਲ ਨਾਲ। ਤੇ ਉਹ ਕਰਦੇ ਕਰਦੇ ਫਿਰ ਮੈਨੂੰ ਇਦਾਂ ਹੋਇਆ ਕਿ ਇਹ ਫੀਲਡ 'ਚ ਮੇਰਾ ਸੁਪਨਾ ਆ ਤੇ ਵਧੀਆ ਪੈਸਾ ਵੀ ਸਹੀ ਆ, ਨਾਲ ਨਾਲ ਕਰਦੇ ਸਿਵਲ ਸਰਵਿਸਿਜ਼ ਦੀ ਤਿਆਰੀ ਕਰ ਲੂੰਗੀ। ਫਿਰ ਜਦੋਂ ਜੱਸੀ ਵੀਰੇ ਹੁਣਾਂ ਨਾਲ ਸਾਈਨ ਹੋਈ ਕੋਵਿਡ ਦੇ ਵਿੱਚ, ਮੈਂ ਕਿਹਾ ਕਿ ਚਲੋ ਮੈਂ ਸਿਵਲ ਸਰਵਿਸਿਜ਼ ਦੀ ਤਿਆਰੀ ਕਰਦੀ ਹਾਂ।